ਪਹਿਚਾਣ ਕੀ ਹੋਵੇਗੀ? ਤਾਪ ਲੱਥ ਗਿਆ, ਵਾਹਿਗੁਰੂ ਆਖਣ ਦਾ ਰਸ ਆਵੇਗਾ, ਰਸ ਆਵੇਗਾ। ਐਸੇ ਮਨੁੱਖ ਬਾਰੇ ਕਹਿੰਦੇ ਨੇ ਭਾਵੇਂ ਵਾਹਿਗੁਰੂ ਅਜੇ ਰੋਮ ਰੋਮ ਦੇ ਚ ਨਹੀਂ ਵਸਿਆ, ਰਸਨਾ ਤੇ ਵਸ ਗਿਆ। ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਤੇ ਜਦੋਂ ਰਸਨਾ ਤੇ ਪ੍ਰਭੂ ਵਸਿਆ ਤਾਂ ਰਸਨਾ ਦੇ ਬਰਕਤ ਵੀ ਆ ਜਾਏਗੀ, ਬੋਲ ਖਾਲੀ ਨਹੀਂ ਜਾਣਗੇ, ਰਸਨਾ ਬਲਵਾਨ ਵੀ ਹੋ ਜਾਏ, ਉਹਦੀ ਸ਼ਕਤੀ ਵੀ ਆ ਜਾਏ। ਠੀਕ ਹੈ, ਅਜੇ ਅਧਿਆਤਮਕ ਬਲ ਪੂਰਾ ਨਹੀਂ ਹੈ, ਅਜੇ ਰੋਮ ਰੋਮ ਸਮਾਧੀ ਲੀਨ ਨਹੀਂ ਹੈ, ਭੋਜਨ ਦੀ ਬੁਰਕੀ ਦਾ ਸਵਾਦ ਤੇ ਆ ਗਿਆ, ਠੀਕ ਹੈ, ਭੋਜਨ ਅਜੇ ਖੂਨ ਨਹੀਂ ਬਣਿਆ, ਮਾਸ ਨਹੀਂ ਬਣਿਆ, ਪਰ ਰਸ ਤੇ ਆ ਗਿਆ। ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆ ਗਿਆ, ਇਹ ਗੱਲ ਵੱਖਰੀ ਹੈ, ਜੇ ਅਧਿਆਤਮਕ ਬਲ ਨਹੀਂ ਹੈ। ਰਸ ਆ ਗਿਆ, ਵਾਹਿਗੁਰੂ ਰਸਨਾ ਤੇ ਵਸ ਗਿਆ। ਮਹਾਰਾਜ ਕਹਿੰਦੇ ਮੈਂ ਉਹਦੇ ਵੀ ਦਾਸਾਂ ਦਾ ਦਾਸ ਹਾਂ ਜਿਹਦੇ ਰਸਨਾ ਤੇ ਵਸ ਗਿਆ। ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਕਿਰਤੀ ਨੇ ਯਾਤਰਾ ਨਹੀਂ ਕਰਾਣੀ, ਪ੍ਰਕਿਰਤੀ ਦੇ ਆਸਰੇ ਤੇ ਜੋ ਛੱਡ ਦੇਵੇ ਛੱਡਦੇ ਨੇ। ਜਦੋਂ ਰੱਬ ਜਪਾਏਗਾ ਜਪ ਲਿਆਂਗੇ, ਜਦੋਂ ਗੁਰੂ ਛਕਾਏਗਾ ਉਦੋਂ ਅੰਮ੍ਰਿਤ ਛਕ ਲਿਆਂਗੇ। ਇਹਦਾ ਮਤਲਬ ਹੈ ਜੇ ਗੁਰੂ ਇਹੀ ਕਹਿੰਦਾ ਤੂੰ ਬੋਤਲ ਖੋਲ ਕੇ ਪੀ ਜਾ, ਜਦੋਂ ਪ੍ਰਭੂ ਉਠਾਏਗਾ ਉਦੋਂ ਉੱਠ ਬੈਠਾਂਗੇ ਅੰਮ੍ਰਿਤ ਵੇਲੇ। ਇਹਦਾ ਮਤਲਬ ਹੈ ਗੁਰੂ ਅਜੇ ਇਹ ਚਾਹੁੰਦਾ ਤੂੰ ਦੁਪਹਿਰ ਤੱਕ ਸੁੱਤਾ ਹੀ ਰਹਿ। ਗੁਰੂ ਤੇ ਕਹਿ ਰਿਹਾ, ਗੁਰੂ ਸਤਿਗੁਰੂ ਕਾ ਜੋ ਸਿੱਖ ਅਖਾਏ ਸੁ ਭਲਕੇ ਉਠ ਹਰ ਨਾਮ ਧਿਆਏ, ਉਠੇ ਅੰਮ੍ਰਿਤ ਵੇਲੇ ਨਾਮ ਜਪੇ, ਫਿਰ ਨਿਤਨੇਮ ਕਰੇ, ਬਾਣੀ ਪੜ੍ਹੇ, ਫਿਰ ਚੜੇ ਦਿਵਸ ਗੁਰਬਾਣੀ ਦਾ। ਗੁਰੂ ਦੇ ਕਹੇ ਜਦੋਂ ਗੁਰੂ ਜਪਾਏਗਾ ਜਪਾਂਗੇ। ਗੁਰੂ ਤੇ ਕਹਿ ਰਿਹਾ ਹੁਣ ਤੂੰ ਹੁਕਮ ਮੰਨ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨ। ਮਨ ਦਾ ਵਿਕਾਸ ਮਨ ਜੋਤ ਸਰੂਪ ਹੋਵੇਗਾ ਕਰਮ ਨਾਲ, ਸਾਡੀ ਮਿਹਨਤ ਨਾਲ, ਉਂਝ ਨਹੀਂ, ਉਂਝ ਨਹੀਂ। ਇਸ ਵਾਸਤੇ ਕਰਮ ਸਿਧਾਂਤ ਸਿਰਫ ਮਨੁੱਖ ਨਾਲ ਜੁੜਦਾ ਹੈ, ਪਸ਼ੂਆਂ ਨਾਲ ਨਹੀਂ। ਪਸ਼ੂ ਰਿਜ਼ਕ ਦੀ ਤਲਾਸ਼ ਜ਼ਰੂਰ ਕਰਦੇ ਨੇ, ਉਹਨਾਂ ਦਾ ਵਿਕਾਸ ਪ੍ਰਕਿਰਤੀ ਕਰਦੀ ਹੈ। ਬਨਸਪਤੀ ਦੀ ਵਿਚਾਰੀ ਰਿਜ਼ਕ ਦੀ ਤਲਾਸ਼ ਵੀ ਨਹੀਂ, ਉਹਨੂੰ ਪਾਣੀ ਚਾਹੀਦਾ ਕਿੱਥੇ ਜਾਵੇ, ਸਰੋਵਰ ਕੋਲ ਦਰਿਆ ਕੋਲ ਥੋੜ੍ਹੀ ਜਾ ਸਕਦੀ, ਵਰਖਾ ਹੋਵੇ ਤੇ ਠੀਕ ਹੈ, ਕੋਈ ਪਾਣੀ ਦੇਵੇ ਤੇ ਠੀਕ ਹੈ।
ਪਰ ਲੋੜ ਹੈ ਉਸ ਦੀ। ਵਿਕਾਸ ਪ੍ਰਕਿਰਤੀ ਕਰਾਂਦੀ ਹੈ। ਮਨੁੱਖ ਜੇ ਆਪਣੇ ਆਪ ਨੂੰ ਪ੍ਰਕਿਰਤੀ ਤੇ ਛੱਡ ਦੇਗਾ, ਫਿਰ ਪਸ਼ੂ ਦਾ ਪਸ਼ੂ ਹੀ ਰਹਿ ਜਾਏਗਾ। ਨਹੀਂ, ਆਣਾ ਪਏਗਾ, ਉਦਮ ਕਰਨਾ ਪਏਗਾ, ਉੱਠਣਾ ਪਏਗਾ, ਆਣਾ ਪਏਗਾ ਗੁਰਦੁਆਰੇ, ਗੁਰੂ ਦੇ ਹਰ ਬੋਲ ਨੂੰ ਮੰਨਣਾ ਪਏਗਾ, ਸਾਧਨਾ ਕਰਨੀ ਪਏਗੀ, ਮਿਹਨਤ ਕਰਨੀ ਪਏਗੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਇਸ ਵਾਸਤੇ ਕਿਹਾ ਗਿਆ, ਸੁੱਖ ਤੇ ਦੁੱਖ ਫਲ ਨੇ, ਕਰਮ ਬੀਜ ਹੈ। ਕਰਮ ਬੀਜ। ਕੁਛ ਬੀਜ ਐਸੇ ਨੇ ਮੈਂ ਅੱਜ ਬੋਏ ਨੇ, 10-15 ਮਹੀਨਾ 2 ਮਹੀਨਿਆਂ ਬਾਅਦ ਫਲੀਭੂਤ ਹੋ ਗਏ, ਫਲ ਲੱਗ ਗਏ। ਕੁਛ ਬੀਜ ਐਸੇ ਨੇ ਸਾਲ, 2 ਸਾਲ, 3 ਸਾਲ ਉਡੀਕ ਕਰਨੀ ਪੈਂਦੀ ਹੈ। ਕੁਛ ਫਲ ਐਸੇ ਨੇ ਜੈਸੇ ਦੇਸੀ ਅੰਬ, 11, 12, 13, 14 ਸਾਲ ਉਡੀਕ ਕਰਨੀ ਪੈਂਦੀ ਤਾਂ ਲੱਗਦੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਇਮਲੀ ਦੇ ਦਰਖਤ ਨੂੰ 35 ਸਾਲ ਬਾਅਦ ਇਮਲੀ ਲੱਗਦੀ ਹੈ। 35 ਸਾਲ ਬਾਅਦ। ਮੈਨੂੰ ਵੀ ਇਸ ਦਾ ਬੋਧ ਨਹੀਂ ਸੀ। ਗੁਰਮਤਿ ਸਮਾਗਮ ਅਸਥਾਨ ਤੇ ਕਿਧਰੇ ਇਮਲੀ ਦਾ ਬੂਟਾ ਬਰਸਾਤਾਂ 'ਚ ਪੈਦਾ ਹੋ ਗਿਆ ਤੇ ਮੈਂ ਨਾਲ ਦੇ ਸਾਥੀ ਨੂੰ ਕਿਹਾ, ਇਸ ਬੂਟੇ ਨੂੰ ਰਹਿਣ ਦੇਣਾ, ਵੱਡਾ ਹੋ ਜਾਏਗਾ, ਧੁੱਪ ਦੇ ਛਾਂ ਹੋਵੇਗੀ। ਪਰ ਇੱਕ ਰਾਜਸਥਾਨੀ ਮਿਸਤਰੀ ਸੀ, ਰਾਜ ਮਿਸਤਰੀ, ਉਹਨੇ ਦੂਜੇ ਦਿਨ ਪੁੱਟ ਦਿੱਤਾ, ਪਰੇ ਸੁੱਟ ਦਿੱਤਾ। ਜਦ ਮੈਨੂੰ ਪਤਾ ਚੱਲਿਆ ਉਹਨੇ ਪੁੱਟ ਕੇ ਪਰੇ ਕਰ ਦਿੱਤਾ, ਮੈਂ ਉਸ ਕੋਲ ਪੁੱਛ ਲਿਆ, ਰਾਮ ਨਰਾਇਣ ਉਸ ਦਾ ਨਾਂ ਸੀ, ਮੈਂ ਬਈ ਤੂੰ ਕਿਉਂ ਕੀਤਾ? ਉਹ ਰਾਜਸਥਾਨੀ ਭਾਸ਼ਾ 'ਚ ਮੇਰੇ ਨਾਲ ਬੋਲੇ, ਯਾ ਕੋ ਫਲ ਧਣੀ ਨਹੀਂ ਖਾਏਗੋ, ਜਾਂ 35 ਸਾਲ ਮੈਂ ਫਲੀਭੂਤ ਹੋਏਗੋ। ਇੰਜ ਕਰੇ ਇਹਨੂੰ ਫਲ 35 ਸਾਲ ਚ ਲੱਗਦੇ। ਅਸੀਂ ਅਪਸ਼ਗਨ ਮੰਨਦੇ ਹਾਂ, ਧਾਰਮਿਕ ਅਸਥਾਨ ਤੇ ਘਰ ਦੇ ਚ ਇਸ ਬੂਟੇ ਨੂੰ ਨਹੀਂ ਲਾਉਂਦੇ। 35 ਸਾਲ। ਔਰ ਮੈਂ ਕਿਹਾ ਇਮਲੀ ਅਸੀਂ ਨਹੀਂ ਖਾਣੀ ਸੀ, ਸਾਨੂੰ ਤੇ ਛਾਂ ਚਾਹੀਦੀ ਸੀ, ਹੁਣ ਦੇਣਾ ਸੀ, ਤਾਂ ਐਵੇਂ ਪੁੱਟ ਦਿੱਤਾ। ਉਦੋਂ ਮੈਨੂੰ ਪਤਾ ਚੱਲਿਆ 35 ਸਾਲ ਬਾਅਦ ਫਲ ਲੱਗਦਾ। ਜ਼ਰੂਰ ਕੁਝ ਐਸੇ ਬੂਟੇ ਵੀ ਹੋਣਗੇ ਜੋ ਇਸ ਤੋਂ ਵੀ ਜ਼ਿਆਦਾ ਸਮਾਂ ਲਾਉਂਦੇ ਹੋਣਗੇ, ਜ਼ਰੂਰ ਹੋਣਗੇ।
ਸਾਡੇ ਕਰਮ ਵੀ ਇਸ ਤਰ੍ਹਾਂ ਨੇ। ਕਰਮ ਤੇ ਅੱਜ ਕੀਤਾ ਹੈ, ਜੀਵਨ ਦੀ ਧਰਤੀ ਦੇ ਵਿੱਚ ਕਰਮਾਂ ਦਾ ਬੀਜ ਤੇ ਅੱਜ ਬੋਇਆ ਹੈ। ਬੀਜਿਆ ਹੋਇਆ ਕਰਮ ਫਲ ਤੱਕ ਆਪਣੇ ਵਿਚਕਾਰ ਅੰਤਰਾਲ ਹੈ, ਗੈਪ ਹੈ। ਮੈਨੂੰ ਦੁੱਖ ਮਿਲ ਜਾਂਦਾ, ਮੈਨੂੰ ਨਹੀਂ ਪਤਾ ਕਿਹੜੇ ਬੀਜ ਤੋਂ ਪੈਦਾ ਹੋਇਆ। ਮੈਨੂੰ ਸੁੱਖ ਮਿਲ ਜਾਂਦਾ, ਮੈਨੂੰ ਨਹੀਂ ਪਤਾ ਕਿਹੜੇ ਬੋਏ ਹੋਏ ਬੀਜ ਤੋਂ ਪੈਦਾ ਹੋਇਆ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਭਗਤ ਕਬੀਰ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਕਿਆ ਜਾਣੂ ਬਾਬਾ ਮੈਂ ਕੀ ਜਾਣਾ। ਕਿਹੜੇ ਕੀਤੇ ਹੋਏ ਕਰਮ ਤੋਂ ਦੁੱਖ ਆ ਗਏ, ਕਿਹੜੇ ਹੋਏ ਕੀਤੇ ਕਰਮ ਤੋਂ ਸੁੱਖ ਮਿਲ ਗਏ। ਆਪਣੇ ਕਰਮ ਕੀ ਗਤ, ਕਿਉਂ? ਕਰਮ ਤੇ ਅੱਜ ਕੀਤਾ ਹੈ, ਫਲ ਅੱਜ ਕੋਈ ਨਹੀਂ, ਅੱਜ ਨਹੀਂ। ਬੀਜ ਤੇ ਅੱਜ ਬੋਇਆ ਹੈ, ਫਲ ਅੱਜ ਨਹੀਂ। ਕਰਮਾਂ ਦੇ ਬੀਜ ਵੀ ਕੁਛ ਐਸੇ ਨੇ, 2-4 ਦਿਨਾਂ 'ਚ ਫਲੀਭੂਤ ਹੁੰਦੇ ਨੇ, ਕੋਈ 2-4 ਮਹੀਨਿਆਂ 'ਚ, ਕੋਈ 2-4 ਸਾਲਾਂ 'ਚ, ਕੋਈ 8-10 ਸਾਲਾਂ 'ਚ। ਕਰਮਾਂ ਦੇ ਬੀਜ ਵੀ ਇਸ ਤਰ੍ਹਾਂ ਨੇ। ਕਰਮਾਂ ਦੇ ਬੀਜ ਅਸੀਂ ਰੋਜ਼-ਰੋਜ਼ ਬੀਜਦੇ ਜਾ ਰਹੇ ਹਾਂ। ਜੀਵਨ ਦੀ ਝੋਲੀ ਰੋਜ਼-ਰੋਜ਼ ਛੋਟੀ ਹੋ ਰਹੀ ਹੈ, ਰੋਜ਼-ਰੋਜ਼। ਇਸ ਚੱਕਰ 'ਚ ਨਾ ਪੈਣਾ ਮਨੁੱਖ ਵੱਡਾ ਹੋ ਰਿਹਾ, ਇਸ ਚੱਕਰ 'ਚ ਨਾ ਪੈਣਾ, ਮਨੁੱਖ ਰੋਜ਼-ਰੋਜ਼ ਛੋਟਾ ਹੁੰਦਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਪਰ ਮਨੁੱਖ ਨੂੰ ਛੋਟਾ ਹੋਣਾ ਚੰਗਾ ਨਹੀਂ ਲੱਗਦਾ। ਇੱਕ ਦਿਨ ਲੰਘਿਆ ਬੱਚਾ, ਇੱਕ ਦਿਨ ਵੱਡਾ ਹੋ ਗਿਆ ਜੀ। ਕਬੀਰ ਕਹਿੰਦੇ ਮੇਰੇ ਕੋਲ ਪੁੱਛ, ਇੱਕ ਦਿਨ ਛੋਟਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਾ ਕੁ ਨਾ ਜਾਣੇ ਜੇ ਦਿਨ ਦਿਨ ਔਰ ਘਟਤ ਹੈ। ਜਿਸ ਨੇ 70 ਸਾਲ ਜੀਵਣਾ, ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ ਕਿ ਵੱਧ ਗਿਆ? ਤੇ ਘਟ ਗਿਆ। ਘਾਟੇ ਦੀ ਭਾਸ਼ਾ ਮਨੁੱਖ ਨੂੰ ਚੰਗੀ ਨਹੀਂ ਲੱਗਦੀ। ਇਸ ਵਾਸਤੇ ਹਰ ਇੱਕ ਨੂੰ ਕਹਿੰਦੇ ਆ ਵੱਡਾ ਹੋ ਰਿਹਾ, ਵੱਡਾ ਹੋ ਰਿਹਾ, ਵੱਡਾ ਹੋ ਰਿਹਾ। ਨਹੀਂ, ਪਰਿਵਾਰ ਵੱਡਾ ਹੋ ਰਿਹਾ ਹੋਵੇਗਾ, ਮਨੁੱਖ ਤੂੰ ਰੋਜ਼-ਰੋਜ਼ ਛੋਟਾ ਹੋ ਰਿਹਾ। ਕਾਰੋਬਾਰ ਤੇਰਾ ਵੱਡਾ ਹੋ ਰਿਹਾ ਹੋਵੇਗਾ, ਤੂੰ ਰੋਜ਼-ਰੋਜ਼ ਛੋਟਾ ਹੋ ਰਿਹਾ। ਧਨ ਸੰਪਦਾ ਮਹਿਲ ਮਾੜੀਆਂ ਤੇਰੀਆਂ ਫੈਲ ਰਹੀਆਂ ਹੋਣਗੀਆਂ, ਵੱਡੀਆਂ ਹੋ ਰਹੀਆਂ ਹੋਣਗੀਆਂ, ਤੂੰ ਰੋਜ਼-ਰੋਜ਼ ਛੋਟਾ ਹੋ ਰਿਹਾ। ਨਿਰੰਕਾਰ ਦੇ ਮਾਰਗ ਤੇ ਸੁਰਤ ਉਦੋਂ ਚੱਲਦੀ ਹੈ ਜਦ ਇਹ ਛੋਟਾ ਹੋਣਾ ਦਿਖਾਈ ਦੇਵੇ। ਮੈਂ ਛੋਟਾ ਹੋ ਰਿਹਾ, ਵੱਡਾ ਹੋ ਰਿਹਾ, ਪਰਿਵਾਰ ਵੱਡਾ ਹੋ ਰਿਹਾ, ਕਾਰੋਬਾਰ ਵੱਡਾ ਹੋ ਰਿਹਾ, ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਨੇ। ਇਹ ਸੰਸਾਰੀ ਜੀਵ ਹੈ, ਕਦੀ ਭਗਤ ਨਹੀਂ ਹੋ ਸਕਦਾ, ਸੰਤ ਨਹੀਂ ਹੋ ਸਕਦਾ।
ਪਰਮਾਤਮਾ ਦੇ ਮਾਰਗ ਤੇ ਯਾਤਰਾ ਆਰੰਭ ਹੁੰਦੀ ਹੈ, ਮੈਂ ਛੋਟਾ ਹੋ ਗਿਆ। ਅੱਜ ਦਾ ਇੱਕ ਦਿਨ ਲੰਘਿਆ, ਘਟ ਗਿਆ, ਛੋਟਾ ਹੋ ਗਿਆ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਕਰਮਾਂ ਦੀ ਖੇਤੀ ਰੋਜ਼-ਰੋਜ਼ ਵੱਧਦੀ ਜਾ ਰਹੀ ਹੈ, ਕਿਉਂਕਿ ਰੋਜ਼-ਰੋਜ਼ ਮੈਂ ਕਰਮ ਕਰਦਾ। ਜੀਵਨ ਦੀ ਝੋਲੀ ਰੋਜ਼-ਰੋਜ਼ ਛੋਟੀ ਹੁੰਦੀ ਜਾ ਰਹੀ, ਰੋਜ਼-ਰੋਜ਼। ਇੱਕ ਦਿਨ ਝੋਲੀ ਖਤਮ ਹੋ ਗਈ, ਬੋਏ ਹੋਏ ਕੁਝ ਬੀਜ ਰਹਿ ਗਏ। ਕੁਛ ਮੈਂ ਬੋਏ ਬੀਜ ਖਾਂਦਾ ਰਿਹਾ, ਖਾਂਦਾ ਰਿਹਾ, ਫਲ ਖਾਂਦਾ ਰਿਹਾ। ਕੁਛ ਆਖਰੀ ਦਮ ਤੱਕ ਜੋ ਵੀ ਕਰਮ ਕਰਦੇ ਰਹਿੰਦੇ ਆ, ਬੀਜ ਰਹਿ ਗਏ। ਉਹ ਫਿਰ ਅਗਲੇ ਜਨਮ ਵਿੱਚ ਚੱਲਦੇ ਨੇ। ਉਹਨਾਂ ਹੀ ਕਰਮਾਂ ਦੇ ਮੁਤਾਬਕ ਪੂਰਬ ਜਨਮ ਕੇ ਮਿਲੇ ਸੰਜੋਗੀ, ਮਾਂ ਬਾਪ ਦਾ ਸੰਜੋਗ ਬਣਦਾ ਹੈ, ਭੈਣ ਭਰਾ ਦਾ ਸੰਜੋਗ ਬਣਦਾ ਹੈ, ਪਤੀ ਪਤਨੀ ਦਾ ਸੰਜੋਗ ਬਣਦਾ ਹੈ, ਸੁੱਖ ਦੁੱਖ ਦਾ ਸੰਜੋਗ ਬਣਦਾ ਹੈ, ਰੋਗ ਸੋਗ ਦਾ ਸੰਜੋਗ ਬਣਦਾ ਹੈ। ਉਸੇ ਕਰਮਾਂ ਦਾ ਸੁੱਖ ਦੁੱਖ ਦੋਵੇਂ ਫਲ ਨੇ। ਬਹੁਤ ਦੁੱਖ ਹੈ ਮੇਰੇ ਕੋਲ, ਬਹੁਤ ਦੁੱਖ ਹੈ, ਮੈਂ ਗਲਤ ਬੀਜ ਬੋਏ। ਨਾ ਪਰਮਾਤਮਾ ਜ਼ਿੰਮੇਵਾਰ, ਨਾ ਸਮਾਜ ਜ਼ਿੰਮੇਵਾਰ, ਕੋਈ ਵੀ ਜ਼ਿੰਮੇਵਾਰ ਨਹੀਂ। ਮੇਰਾ ਕੀਤਾ ਕਰਮ ਜ਼ਿੰਮੇਵਾਰ। ਦੱਦਾ ਦੋਸ਼ ਨਾ ਦੇਵ ਕਾਉ, ਦੋਸ਼ ਕਰਮਾ ਆਪਣੇ। ਮੇਰਾ ਕੀਤਾ ਕਰਮ ਦੋਸ਼ੀ, ਉਸੇ ਤੋਂ ਦੁੱਖ ਪੈਦਾ ਹੋਇਆ ਨੇ, ਕਿਉਂਕਿ ਕਰਮ ਤੇ ਬੀਜ ਹੈ ਔਰ ਜੀਵਨ ਧਰਤੀ ਹੈ। ਇਸੇ 'ਚ ਹੀ ਅਸੀਂ ਕਰਮਾਂ ਦੇ ਬੀਜ ਪਾਉਂਦੇ ਹਾਂ, ਇਸੇ 'ਚ ਦੁੱਖ ਸੁੱਖ ਪੈਦਾ ਹੁੰਦੇ। ਕੁਛ ਹਨ ਐਸੇ ਕਰਮ ਜੋ ਮਨੁੱਖ ਨੂੰ ਭਗਵਾਨ ਬਣਾ ਦਿੰਦੇ ਨੇ, ਪੱਥਰ ਨੂੰ ਭਗਵਾਨ ਬਣਾ ਦਿੰਦੇ ਨੇ। ਹਨ ਐਸੇ ਕੁਛ ਕਰਮ ਸ਼ਾਇਦ ਮਨੁੱਖ ਨੂੰ ਫਿਰ ਪੱਥਰ ਬਣਾ ਦੇਣ, ਫਿਰ ਕਠੋਰ ਬਣਾ ਦੇਣ। ਕਠੋਰ ਮਨੁੱਖ ਇੱਕ ਤੇ ਉਹ ਜਪ ਤਪ ਕਰਦੇ ਹੀ ਨਹੀਂ, ਕਠੋਰਤਾ ਰਹਿ ਜਾਏਗੀ। ਬਿਨਾਂ ਜਪ ਤਪ ਤੋਂ ਇਹ ਪੱਥਰ ਦਿਲ ਕੋਮਲ ਨਹੀਂ ਹੋਵੇਗਾ। ਅਨਕ ਜਤਨ ਕਰ ਆਤਮ ਨਹੀਂ ਦਰਵੇ, ਹਰ ਦਰਗੇ ਕੋ ਕੈਸੇ ਗਾ। ਜਿਹਦੀ ਆਤਮਾ, ਜਿਹਦਾ ਮਨ ਕੋਮਲ ਨਹੀਂ ਹੋਇਆ, ਪਰਮਾਤਮਾ ਕਿੱਥੇ ਉਸ ਲਈ ਕੋਮਲ ਹੋਵੇ। ਪਰਿਵਰਤਨ ਕੋਮਲਤਾ 'ਚ ਹੁੰਦਾ ਹੈ। ਪੱਥਰ ਜਦ ਇਹਦਾ ਉੱਪਰਲਾ ਭਾਗ ਕੋਮਲ ਹੋਇਆ, ਮਿੱਟੀ ਬਣਿਆ, ਤਾਂ ਬਨਸਪਤੀ ਬਣਿਆ। ਜੇ ਪੱਥਰ ਠੋਸ ਪੱਥਰ ਹੀ ਰਹਿੰਦਾ, ਬਨਸਪਤੀ ਨਹੀਂ ਹੋ ਸਕਦਾ ਸੀ। ਬਨਸਪਤੀ ਵੀ ਕੋਮਲ ਹੁੰਦੀ ਹੁੰਦੀ ਪਸ਼ੂ ਪੰਛੀ ਬਣੀ ਹੈ, ਔਰ ਫਿਰ ਵਿਕਾਸ ਜਾਰੀ ਰਿਹਾ, ਮਨੁੱਖ ਬਣਿਆ।